ਫਾਜ਼ਿਲਕਾ ਦੇ ਪਿੰਡ Bodi Wala Pirtha ਵਿਖੇ ਬਣਨ ਜਾ ਰਹੀ ਸੜਕ ਦਾ ਨਿਰਮਾਣ ਅੱਜ ਫਾਜ਼ਿਲਕਾ ਦੇ ਵਿਧਾਇਕ ਨਰਿੰਦਰ ਪਾਲ ਸਿੰਘ ਸਵਣਾ ਵੱਲੋਂ ਪਹੁੰਚ ਕੇ ਕਰਵਾਇਆ ਗਿਆ। ਉਹਨਾਂ ਕਿਹਾ ਕਿ ਇਸ ਸੜਕ ਤੇ ਲਗਭਗ ਪੰਜ ਲੱਖ ਰੁਪਏ ਦਾ ਖਰਚਾ ਆਵੇਗਾ। ਹੋਰ ਵੀ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ ਵੀ ਵਿਕਾਸ ਕਾਰਜਾਂ ਦੇ ਕੰਮ ਚੱਲ ਰਹੇ ਹਨ, ਉਹ ਉਹਨਾਂ ਨਾਲ ਸੰਪਰਕ ਕਰਨ ਤਾਂ ਜੋ ਸਹੀ ਤਰ੍ਹਾਂ ਵਿਕਾਸ ਦੇ ਕੰਮ ਹੋ ਸਕਣ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਮਟੀਰੀਅਲ ਗਲਤ ਯੂਜ ਕਰ ਦਿੱਤਾ ਜਾਂਦਾ, ਇਸ ਕਰਕੇ ਉਹਨਾਂ ਕਿਹਾ ਕਿ ਉਹ ਉਹਨਾਂ ਨਾਲ ਸੰਪਰਕ ਬਣਾਈ ਰੱਖਣ ਔਰ ਜਿੱਥੇ ਵੀ ਵਿਕਾਸ ਕਾਰਜ ਚੱਲ ਰਹੇ ਨੇ, ਉਹਨਾਂ ਨਾਲ ਉਹ ਸੰਪਰਕ ਕਰਨ ਔਰ ਉਹ ਜਾਇਜ਼ਾ ਲੈ ਸਕਣ, ਔਰ ਜਿੱਥੇ ਵਿਕਾਸ ਕਾਰਜਾਂ ਦੀ ਲੋੜ ਹੈ ਤਾਂ ਵੀ ਉਹ ਉਹਨਾਂ ਨਾਲ ਸੰਪਰਕ ਕਰਨ ਤਾਂ ਜੋ ਵਿਕਾਸ ਕੀਤੇ ਜਾ ਸਕਣ।
ਹਾਂਜੀ ਐਮਐਲਏ ਸਾਹਿਬ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਅੱਜ ਬੋਦੀ ਵਾਲਾ ਪਿੱਥਾ ਤੁਸੀਂ ਪਹੁੰਚੇ ਹੋ?
Bodi Wala Pirtha ਵਿਖੇ ਸਾਡੇ ਲੋਕਾਂ ਦੀ ਡਿਮਾਂਡ ਸੀ ਇੱਕ ਸੜਕ ਜਿਹੜੀ ਕਦੇ ਵੀ ਨਹੀਂ ਬਣੀ ਸੀ ਔਰ ਸੀਵਰੇਜ ਦੀ ਵੀ ਡਿਮਾਂਡ ਸੀਗੀ, ਤਾਂ ਉਸ ਅ, ਜਿਹੜੀ ਗਲੀ ਦੇ ਵਿੱਚ ਸੀਵਰੇਜ ਪਾ ਕੇ ਹੁਣ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਤਕਰੀਬਨ ਪੰਜ ਲੱਖ ਰੁਪਏ ਦਾ ਇਹ ਕੰਮ ਹੈ, ਜੋ ਇੱਥੋਂ ਦੇ Bodi Wala Pirtha ਅ, ਦੇ ਫਿਰਨੀ ਦੇ ਵਿੱਚ ਜਿਹੜੀ ਸਾਡੀ ਕਲੋਨੀ ਹੈ, ਇਹਦੇ ਵਿੱਚ ਇਹ ਕੰਮ ਹੋਣ ਵਾਲਾ ਸੀ। ਤਾਂ ਲੋਕਾਂ ਦੀ ਜਿਹੜੀ ਡਿਮਾਂਡ ਸੀ, ਇਹ ਉਹ ਜਿਹੜਾ ਕੰਮ ਹੈ ਸ਼ੁਰੂਆਤ ਕਰਵਾ ਕੇ ਲੋਕਾਂ ਦੀ ਡਿਮਾਂਡ ਪੂਰੀ ਕੀਤੀ ਜਾ ਰਹੀ ਹੈ। ਔਰ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ Bodi Wala Pirtha, ਜੋ ਸਾਡੇ ਕੋਲ ਡਿਮਾਂਡਾਂ ਆਈਆਂ ਨੇ, ਉਹ ਵੀ ਨਾਲ ਦੀ ਨਾਲ ਅਸੀਂ ਹੁਣ ਜਿਹੜਾ ਕਰਨ ਜਾ ਰਹੇ ਹਾਂ। ਹਲਕਾ ਫਾਜ਼ਿਲਕਾ ਦੇ ਵਿੱਚ ਚਾਹੇ ਕੋਈ ਮਰਜ਼ੀ ਪਿੰਡ ਹੈ, ਕੋਈ ਸ਼ਹਿਰ ਹੈ, ਵਿਕਾਸ ਦੇ ਕੰਮ ਲਗਾਤਾਰ ਜਾਰੀ ਨੇ। ਔਰ ਅ, ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਹੈ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕਿਤੇ ਵੀ ਕੋਈ ਡਿਵੈਲਪਮੈਂਟ ਦਾ ਕੰਮ ਹੋਰ ਵੀ ਹੋਣ ਵਾਲਾ ਹੈ, ਤਾਂ ਲੋਕ ਸਾਨੂੰ ਆ ਕੇ ਮਿਲ ਸਕਦੇ ਨੇ, ਦੱਸਣ, ਔਰ ਅਸੀਂ ਉੱਥੇ ਵੀ ਡਿਵੈਲਪਮੈਂਟ ਜੇ ਕਿਤੇ ਰਹਿ ਗਈ ਹੈ ਤਾਂ ਉੱਥੇ ਵੀ ਕਰਵਾਵਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਐਮਐਲਏ ਸਾਹਿਬ ਨੇ ਗਲੀ ਦਾ ਕੰਮ ਸ਼ੁਰੂ ਕਰਵਾਇਆ ਹੈ ਜੀ?
ਅਸੀਂ ਪਿੰਡ ਬੋਦੀਵਾਲਾ ਪਿੱਥਾ ਦੀ ਤਰਫੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ। ਜਿਹੜੇ ਵੀ ਕੰਮ ਇਹਨਾਂ ਨੂੰ ਕਹਿੰਦੇ ਹਾਂ ਅਸੀਂ, ਪਹਿਲ ਦੇ ਆਧਾਰ ਤੇ ਸਾਡੇ ਕੰਮ ਪਾਸ ਕਰਕੇ ਮਿੰਟਾਂ 'ਚ ਸ਼ੁਰੂ ਕਰ ਕਰਾ ਦਿੱਤੇ ਜਾਂਦੇ ਨੇ। ਇਹ ਲੋਕਾਂ ਦੀ ਡਿਮਾਂਡ ਜਿਹੜੀ ਜਿਹੜੀ ਜਿਵੇਂ ਜਿਵੇਂ ਆਉਂਦੀ ਹੈ, ਐਮਐਲਏ ਸਾਹਿਬ ਉਵੇਂ ਉਵੇਂ ਕੰਮ ਸ਼ੁਰੂ ਕਰਾਈ ਜਾਂਦੇ ਨੇ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।